ਮੈਨੂੰ ਰੋਕਦੇ ਸੀਗੇ ਸਾਰੇ। ਹਾਂਜੀ, ਵੀ ਤੁਸੀਂ ਹੋਰ ਕੋਈ ਕੰਮ ਕਰ ਲਓ, ਵੀ ਕੋਈ ਵਧੀਆ ਕੰਮ ਸਿੱਖ ਲਓ ਤੁਸੀਂ। ਪਰ ਮੈਨੂੰ ਪਤਾ ਨਹੀਂ ਸੀ ਵੀ ਉਹ ਕਿਉਂ, ਮਤਲਬ ਕਿ ਸਾਰੇ ਹੀ ਕਹਿੰਦੇ ਸੀਗੇ। ਮੈਂ ਲੜ ਕੇ ਇਹ ਗੁਣ ਸਿੱਖਿਆ ਸਾਰਾ ਕੁਝ ਕਰਿਆ। ਹਾਂਜੀ, ਘਰਦਿਆਂ ਨਾਲ ਲੜ ਕੇ ਇਹ ਸਾਰਾ ਕੁਝ ਸਿੱਖਿਆ।
ਮਤਲਬ ਮਾਤਾ ਪਿਤਾ, ਰਿਸ਼ਤੇਦਾਰ ਜਿਹੜੇ ਮਤਲਬ ਇਹ ਡਿਊਟੀ ਕਰਦੇ ਨੇ, ਕਹਿੰਦੇ ਸੀ ਵੀ ਤੂੰ ਹੋਰ ਕੰਮ ਸਿੱਖ ਲੈ।
ਹਾਂਜੀ, ਉਹ ਕਹਿੰਦੇ ਸੀਗੇ ਵੀ ਹੋਰ ਕੰਮ ਸਿੱਖ। ਮੈਨੂੰ ਪਤਾ ਨਹੀਂ ਸੀ ਵੀ ਕਿਉਂ ਵੀ ਕਹਿੰਦੇ ਸੀ, ਮੈਨੂੰ ਅੱਜ ਪਤਾ ਲੱਗ ਰਿਹਾ।
ਹੁਣ ਲੱਗ ਗਿਆ ਪਤਾ?
ਹਾਂਜੀ, ਅੱਜ ਪਤਾ ਲੱਗ ਗਿਆ। ਹਸਪੀਟਲ ਅਸੀਂ ਗਏ, ਬਹੁਤ ਮੰਨਿਆ ਪਰਮੰਨਿਆ ਹਸਪੀਟਲ ਪਟਿਆਲੇ ਦਾ ਜੀ। ਤੇ ਉਹ ਤੁਸੀਂ ਇਹ ਦੇਖੋ, ਕਹਿੰਦੇ ਵੀ ਸਾਡੇ ਕੋਲ ਮਸ਼ੀਨ ਹੀ ਨਹੀਂ ਹੈਗੀ। ਬੱਚੇ ਬਹੁਤ ਜ਼ਿਆਦਾ ਨੇ, ਸਾਡੇ ਕੋਲ ਮਸ਼ੀਨ ਹੀ ਨਹੀਂ ਹੈਗੀ। ਪਤਾ ਨਹੀਂ ਕਿਉਂ ਕਾਰਨ ਉਹਨਾਂ ਨੇ ਕਿਹਾ। ਮੈਂ ਗੋਦੀ 'ਚ ਲੈ ਕੇ ਆਪਣੇ ਬੱਚੇ ਨੂੰ ਘੁੰਮਦਾ ਰਿਹਾ ਉਹਦੇ। ਹਾਂਜੀ, ਰਹਿਣਾ ਪੈਂਦਾ 24 ਘੰਟੇ। ਹਾਂਜੀ, ਨਾ ਹੀ ਇਹ ਨੋਰਮਲ ਬੱਚਿਆਂ ਵਾਂਗ ਖੇਡ ਸਕਦੀ ਹੈ ਜੀ। ਵੀ ਚੱਲ ਬੱਚੇ ਦਾ ਦਿਲ ਕਰਦਾ ਵੀ ਮੈਂ ਖੇਡਣਾ, ਉੱਥੇ ਜਾਵਾਂ, ਝੂਟੇ ਲੈ ਲਾਂ। ਇਹ ਜੇ ਜ਼ਿਆਦਾ ਖੇਡਦੀ ਹੈ, ਇੱਕੋ ਦਮ ਗਿਰ ਜਾਂਦੀ ਹੈ, ਬੇਹੋਸ਼ ਹੋ ਜਾਂਦੀ, ਚੱਕ ਕੇ ਲੈ ਕੇ ਆਉਣਾ ਪੈਂਦਾ।
ਮਤਲਬ ਸਦਾ ਅੱਖਾਂ ਦੇ ਸਾਹਮਣੇ ਰੱਖਣਾ ਪੈਂਦਾ, ਸਾਹਮਣੇ।
ਹਾਂਜੀ, ਸਾਹਮਣੇ ਸਾਹਮਣੇ ਨਾਲ ਰਹਿਣਾ ਪੈਂਦਾ ਸਾਨੂੰ। ਜਦੋਂ ਮੈਂ ਅੰਦਰ ਪਾਠ ਕਰਦਾ ਗੁਰਦੁਆਰਾ ਸਾਹਿਬ, ਸ਼ਾਮ ਨੂੰ ਰਹਿਰਾਸ ਦੇ ਬੱਚੇ ਆਉਂਦੇ ਨੇ, ਮੈਂ ਅੱਧਾ ਧਿਆਨ ਮੇਰਾ ਇੱਧਰ ਹੁੰਦਾ, ਉੱਧਰ ਮਹਾਰਾਜ ਹੁੰਦਾ ਵੀ ਮਹਾਰਾਜ ਉੱਥੇ ਪਾਠ ਕਰਨ ਜਦ ਬਹੀਦਾ ਵੀ ਮਹਾਰਾਜ ਕਿਰਪਾ ਰੱਖਿਓ ਜੀ, ਵੀ ਆਪ ਜੀ ਧਿਆਨ ਰੱਖਣੀ ਹੈ, ਡੇਲੀ ਅਰਦਾਸ ਕਰਦੀ ਸੁੱਖ ਸ਼ਾਂਤੀ ਦੀ ਮਹਾਰਾਜ। ਇੱਕ ਦੋ ਵਾਰ ਤੇ ਇਹ ਤੁਸੀਂ ਜਦੋਂ ਮੈਂ ਉੱਥੋਂ ਉੱਠਦਾ ਵੀ ਨਹੀਂ ਜੇ ਇੱਕ ਵਾਰੀ ਹੋ ਗਿਆ ਸੀ ਸਾਡੇ ਨਾਲ ਚਾਂਸ, ਮੈਂ ਪਾਠ ਕਰ ਰਿਹਾ ਰਹਿਰਾਸ ਦਾ, ਇੱਥੇ ਗਿਰ ਗਈ ਸਾਹਮਣੇ ਬਾਹਰ, ਮੇਰੀ ਅੱਖਾਂ ਦੇ ਸਾਹਮਣੇ ਗਿਰੀ ਵੀ, ਮੇਰੇ ਇੰਨੀ ਹਿੰਮਤ ਨਹੀਂ ਮੈਂ ਵੀ ਉੱਠ ਕੇ ਚੱਕ ਲਾਂ। ਮੈਂ ਚੱਕਿਆ ਨਹੀਂ ਹੈਗਾ, ਮੈਂ ਪਾਠ ਕਰਦਾ ਰਿਹਾ ਆਪਣਾ। ਮੈਂ
ਤੁਸੀਂ ਕਹਿੰਦੇ ਤਨਖਾਹ ਤੁਹਾਡੀ ਕਿੰਨੀ ਕੁ ਪਹਿਲਾਂ ਗੱਲ ਕਰੋ?
ਤਨਖਾਹ ਮੇਰੀ 6000 ਰੁਪਏ।
6000 ਚ ਗੁਜ਼ਾਰਾ ਫਿਰ ਬਾਬਾ ਜੀ ਕਿਵੇਂ?
ਬਹੁਤ ਔਖਾ ਜੀ, ਬਸ ਕਿਸੇ ਕੋ 10 ਫੜ, ਕਿਸੇ ਕੋ 20 ਫੜ, ਮੰਗਣਾ ਵੀ ਬਹੁਤ ਔਖਾ ਜੀ, ਇੱਕ ਹਿਸਾਬ ਦਾ ਮਰਨ ਹੋ ਜਾਂਦਾ ਜੀ। ਸ਼ਰਮ ਆਉਂਦੀ, ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ ਜੀ, ਬਹੁਤ ਜ਼ਿਆਦਾ। ਇੱਕ ਦਿਨ ਟੀਕਾ ਲੈਣ ਗਿਆ ਮੈਂ, ਪੂਰੇ ਪੂਰੇ ਪੈਸੇ ਸੀਗੇ ਮੇਰੇ ਕੋਲ ਜੀ, ਤੇ ਪੈਟਰੋਲ ਖਤਮ ਹੋ ਗਿਆ ਉਹਦੇ ਵਿੱਚ। ਤੇ ਮੈਂ ਰਾਹ ਦੇ ਵਿੱਚ ਇਹ ਸੋਚਿਆ ਵੀ ਟੀਕਾ ਲਵਾਂ, ਪੈਟਰੋਲ ਪਾਵਾਂ, ਇੰਨਾ।
ਹੁਣ ਕਮੇਟੀ ਤੱਕ ਕੋਈ ਜਥੇਦਾਰ ਜਿਵੇਂ ਗੜਗੱਜ ਨਵੇਂ ਜਥੇਦਾਰ ਨੇ, ਕਾਫੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਵੀ ਚੰਗੇ ਨੇ, ਹਰੇਕ ਦੇ ਪੱਖ ਦੇ ਵਧੀਆ ਨੇ, ਕੋਈ ਹੈ ਪੁਕਾਰ ਕਰੀ ਤੱਕ ਤੁਸੀਂ?
ਨਹੀਂ, ਹਜੇ ਤੱਕ ਤਾਂ ਨਹੀਂ ਮੈਂ ਗਿਆ ਹੈਗਾ ਉਹਨਾਂ ਤੱਕ, ਪਰ ਜਾਣਾ ਸੀ।
ਹੁਣੇ ਕਰ ਦਿਓ ਬੇਨਤੀ ਉਹਨਾਂ ਨੂੰ ਸੁਣ ਲੈਣਗੇ।
ਹਾਂਜੀ, ਮੈਂ ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀ ਹੈ ਵੀ ਮੇਰੀ ਮਦਦ ਜ਼ਰੂਰ ਕਰਿਓ। ਇੱਕ ਆਪ ਜੀ ਨੂੰ ਬੇਨਤੀ ਹੈ ਵੀ ਆਪ ਹੁਕਮਨਾਮਾ ਜਾਰੀ ਕਰੋ, ਜਿਹੜੇ ਸਾਰੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਹਨ, ਡਿਊਟੀ ਨਿਭਾ ਰਹੇ ਨੇ, ਵੀ ਉਹ ਇਹ ਕੰਮ ਨਾ ਛੱਡਣ, ਇਸ ਲਾਈਨ ਦੇ ਵਿੱਚ ਹੀ ਰਹਿਣ, ਵੀ ਉਹਨਾਂ ਦੇ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ, ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਹੋ ਸਕੇ।
ਇੱਕ ਸ਼੍ਰੋਮਣੀ ਕਮੇਟੀ ਅਜੇ ਤੱਕ ਇਹ ਸਿੱਧ ਨਹੀਂ ਕਰ ਸਕੀ ਵੀ ਇੱਕ ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਚਾਹੀਦੀ ਆ। ਅੱਜ ਦੇ ਸਮੇਂ ਦੇ ਵਿੱਚ ਵੀ ਜਿੱਥੋਂ ਕਿ ਲੇਬਰ ਵਾਲਾ ਵੀ ਜਾਂ ਇੱਕ ਪ੍ਰਵਾਸੀ ਵੀ ਦਿਹਾੜੀ ਕਰਕੇ ਕਹਿ ਦਈਏ ਮਹੀਨੇ ਦਾ 10 ਤੋਂ 15,000 ਰੁਪਏ ਕਮਾ ਲੈਂਦਾ, ਪਰ ਗ੍ਰੰਥੀ ਸਿੰਘ ਸਿਰਫ 5000 ਤੋਂ ਲੈ ਕੇ 6000 ਰੁਪਏ ਤੱਕ ਡਿਊਟੀ ਕਰਨ ਲਈ ਮਜਬੂਰ ਨੇ।
ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਮੈਂ ਇਹੀ ਲਾਈਨ 'ਚ ਰਹਿਣਾ ਚਾਹੁੰਦਾ ਹਾਂ।
ਵੀ ਮੈਂ ਵਧੀਆ ਚਲੋ ਗੁਰਸਿੱਖੀ ਲਾਈਨ 'ਚ ਆ, ਪਾਠ ਕਰਦੇ ਆ, ਮੈਂ ਇਸੇ ਲਾਈਨ 'ਚ ਜੁੜਿਆ ਰਹਿਣਾ ਚਾਹੁੰਦਾ ਹਾਂ। ਮੈਂ ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜੀ ਸਾਰਿਆਂ ਦੀ ਮਦਦ ਕਰਦੇ ਹੋ, ਆਪਣਾ ਦਸਵੰਧ ਕੱਢਦੇ ਹੋ ਸਾਰੇ ਵਾਸਤੇ, ਵੀ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਵੀ ਮੇਰੀ ਵੀ ਜ਼ਰੂਰ ਮਦਦ ਕਰਿਓ।
ਪਰਮਜੀਤ ਸਿੰਘ ਸੰਗਾਲਾ। ਸੋ ਜਦੋਂ ਸਾਰਾ ਜਗਤ, ਸਾਰਾ ਸੰਸਾਰ ਸੁੱਤਾ ਪਿਆ ਹੁੰਦਾ ਤਾਂ ਸਵੇਰੇ ਸਵੇਰੇ ਉੱਠ ਕੇ ਇਸ ਸਮਾਜ ਦੀ, ਇਸ ਦੁਨੀਆ ਦੀ ਗ੍ਰੰਥੀ ਸਿੰਘ ਭਲਾ ਮੰਗਦੇ ਨੇ, ਅਰਦਾਸ ਬੇਨਤੀ ਕਰਦੇ ਨੇ। ਸੋ ਅੱਜ ਅਸੀਂ ਤੁਹਾਨੂੰ ਗ੍ਰੰਥੀ ਸਿੰਘ ਨਾਲ ਇੱਕ ਮਿਲਾਉਣ ਜਾ ਰਹੇ ਹਾਂ ਜੋ ਕਿ ਆਪ ਦੁਖੀ ਨੇ, ਭਾਵੇਂ ਦੁਖੀ ਮਨ ਨਾਲ ਦੁਨੀਆ ਦੀ ਅਰਦਾਸ ਬੇਨਤੀ ਕਰਦੇ ਨੇ, ਦੁਨੀਆ ਦਾ ਭਲਾ ਮੰਗਦੇ ਨੇ, ਪਿੰਡ ਦਾ ਭਲਾ ਮੰਗਦੇ ਨੇ, ਨਗਰ ਦਾ ਭਲਾ ਮੰਗਦੇ ਨੇ, ਪਰ ਜੇ ਗੱਲ ਕਰੀਏ ਤਾਂ ਗ੍ਰੰਥੀ ਸਿੰਘ ਆਪ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਨੇ ਉਸ ਤੇ ਵਿਸ਼ੇਸ਼ ਗੱਲ ਕਰਾਂਗੇ। ਸਾਡੇ ਨਾਲ ਜੋ ਗ੍ਰੰਥੀ ਸਿੰਘ ਅੱਜ ਹਾਜ਼ਰ ਨੇ, ਸੋ ਉਹ ਉਹਨਾਂ ਦੀ ਬੱਚੀ, ਛੋਟੀ ਜਿਹੀ ਬੱਚੀ ਜੋ ਕਿ ਕਾਫੀ ਤਕਲੀਫ ਵਿੱਚ ਹੈ, ਮਦਦ ਦੇ ਲਈ ਗੁਹਾਰ ਲਗਾ ਰਹੇ ਨੇ। ਸੋ ਵਿਸ਼ੇਸ਼ ਗੱਲ ਕਰਾਂਗੇ ਬਾਬਾ ਮਨਦੀਪ ਸਿੰਘ ਜੀ ਨਾਲ। ਬਾਬਾ ਜੀ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਕਿ ਇਸ ਸੇਵਾ ਨਿਭਾਉਂਦਿਆਂ ਨੂੰ?
ਸਮਾਂ ਤਾਂ ਬਹੁਤ ਜ਼ਿਆਦਾ ਹੋ ਗਿਆ, ਇੱਥੇ ਸਾਨੂੰ ਹੋ ਗਏ ਨੇ 3.5 ਸਾਲ ਇੱਥੇ।
ਅੱਛਾ।
ਹਾਂਜੀ, ਸਮਾਂ ਆਪਣੇ ਲੈਣੀ ਹੈਗੀ ਜੀ ਆਪਣੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਹੈਗੀ 26 ਸਾਲ ਦੀ।
26 ਸਾਲ।
ਹਾਂਜੀ, ਜਿਹੜੇ ਇਹ ਗੁਣ ਜੀ ਆਪਾਂ ਨੂੰ ਮਤਲਬ ਕਿ ਜਮਾਂਦਰੂ ਤੋਂ ਹੀ ਮਹਾਰਾਜ ਨੇ ਕਿਰਪਾ ਕਰੀ, ਆਪਣੇ ਮੰਮੀ ਡੈਡੀ ਰਿਸ਼ਤੇਦਾਰ ਇਹੀ ਲਾਈਨ 'ਚ ਨੇ ਜੀ ਆਪਣੇ।
ਤਾਂ ਸਾਰੇ ਮਤਲਬ ਰਿਸ਼ਤੇਦਾਰ ਗ੍ਰੰਥੀ ਸਿੰਘ ਇਹੀ ਮਤਲਬ ਡਿਊਟੀ ਕਰਦੇ ਨੇ?
ਹਾਂਜੀ ਹਾਂਜੀ, ਸਾਰੇ ਗ੍ਰੰਥੀ ਸਿੰਘ ਡਿਊਟੀ ਕਰਦੇ। ਹਾਂਜੀ।
ਚਲੋ ਪਹਿਲਾਂ ਤਾਂ ਮੈਂ ਇਹ ਪੁੱਛੂ ਵੀ ਕਿਵੇਂ ਅਨੁਭਵ ਰਿਹਾ ਫਿਰ ਇਹ ਡਿਊਟੀ ਕਰਨ ਦਾ, ਇਹ ਕਰਨ ਦਾ, ਜਾਂ ਫਿਰ ਜਿਵੇਂ ਗੱਲਾਂ ਵੀ ਸੁਣਦੇ ਹਾਂ ਆਪਾਂ ਹਨਾ, ਜਦੋਂ 5-7 ਸਾਲ ਪਹਿਲਾਂ ਵੀ ਗੱਲਾਂ ਲੱਗੀਆਂ ਸੀ ਹੁਣ ਵੀ ਇਹ ਕਾਫੀ ਔਖਾ ਹੁੰਦਾ, ਸੁਣਨੀਆਂ ਪੈਂਦੀਆਂ ਨੇ, ਪਰ ਤੁਸੀਂ ਇੱਧਰ ਕਿਵੇਂ ਤੁਹਾਡਾ ਮਨ ਆ ਗਿਆ?
ਮੇਰਾ ਮਨ ਸ਼ੁਰੂ ਤੋਂ ਹੀ ਸੀ, ਜਿੱਦਾਂ ਘਰੇ ਸਾਜ਼ ਪਏ ਹੁੰਦੇ ਸੀਗੇ, ਤਬਲਾ, ਆਵਾਜ਼ਾਂ, ਜਾਂ ਡੈਡੀ ਪਾਠ ਕਰਦੇ ਸੀ, ਜਾਂ ਨਾਨਕੇ ਜਾਈਦਾ ਸੀ, ਮਾਮਾ ਜੀ ਪਾਠ ਕਰਦੇ ਸੀ, ਕੀਰਤਨ ਕਰਦੇ ਸੀ, ਉਹ ਦੇਖ ਕੇ ਸ਼ੌਂਕ ਸੀਗਾ ਵੀ ਮੈਂ ਵੀ ਇਹੀ ਚੀਜ਼ ਸਿੱਖਾਂ, ਸਾਰਾ ਕੁਛ ਕਰਾਂ। ਪਰ ਉਦੋਂ ਮੈਨੂੰ ਰੋਕਦੇ ਸੀਗੇ ਸਾਰੇ। ਹਾਂਜੀ, ਵੀ ਤੁਸੀਂ ਹੋਰ ਕੋਈ ਕੰਮ ਕਰ ਲਓ, ਵੀ ਕੋਈ ਵਧੀਆ ਕੰਮ ਸਿੱਖ ਲਓ ਤੁਸੀਂ। ਪਰ ਮੈਨੂੰ ਪਤਾ ਨਹੀਂ ਸੀ ਵੀ ਉਹ ਕਿਉਂ, ਮਤਲਬ ਕਿ ਸਾਰੇ ਹੀ ਕਹਿੰਦੇ ਸੀਗੇ। ਮੈਂ ਲੜ ਕੇ ਇਹ ਗੁਣ ਸਿੱਖਿਆ, ਸਾਰਾ ਕੁਛ ਕਰਿਆ।
ਅੱਛਾ,
ਹਾਂਜੀ, ਘਰਦਿਆਂ ਨਾਲ ਲੜ ਕੇ ਇਹ ਸਾਰਾ ਕੁਛ ਸਿੱਖਿਆ।
ਮਤਲਬ ਮਾਤਾ ਪਿਤਾ ਰਿਸ਼ਤੇਦਾਰ ਜਿਹੜੇ ਮਤਲਬ ਇਹ ਡਿਊਟੀ ਕਰਦੇ ਨੇ, ਕਹਿੰਦੇ ਸੀ ਵੀ ਤੂੰ ਹੋਰ ਕੰਮ ਸਿੱਖ ਲੈ ਕੋਈ।
ਹਾਂਜੀ ਹਾਂਜੀ, ਉਹ ਕਹਿੰਦੇ ਸੀਗੇ ਵੀ ਹੋਰ ਕੰਮ ਸਿੱਖ ਲਓ। ਮੈਨੂੰ ਪਤਾ ਨਹੀਂ ਸੀ ਵੀ ਕਿਉਂ ਵੀ ਕਹਿੰਦੇ ਸੀ, ਮੈਨੂੰ ਅੱਜ ਪਤਾ ਲੱਗ ਰਿਹਾ।
ਹੁਣ ਲੱਗ ਗਿਆ ਪਤਾ
ਹਾਂਜੀ, ਅੱਜ ਪਤਾ ਲੱਗ ਗਿਆ।
ਕੀ ਲੱਭਿਆ ਕਾਰਨ ਬਾਬਾ ਜੀ?
ਕਾਰਨ ਉਹਦਾ ਇਹ ਜੀ, ਦੇਖੋ ਜੀ, ਆਪਾਂ ਘਰ 'ਚ ਰਹਿੰਦੇ ਪਰਿਵਾਰ 'ਚ, ਸਾਰੇ ਪਰਿਵਾਰ ਦੇ ਵਿੱਚ ਤਾਂ ਸਾਰੇ ਆਪਾਂ ਖੁਸ਼, ਭੈਣ ਭਰਾ ਸਾਰੇ ਇੱਕ ਨੂੰ ਜੀ ਜੀ ਕਰਕੇ ਬੁਲਾਉਂਦੇ ਨੇ। ਇੱਥੇ ਤਾਂ ਜੇ ਕੋਈ ਆਵਾਜ਼ ਵੀ ਮਾਰੀ ਤਾਂ ਵੀਰ ਜੀ ਕੋਈ ਤੋਂ ਬਗੈਰ, ਬਾਬੇ ਤੋਂ ਬਗੈਰ ਕੋਈ ਬੋਲਦਾ ਨਹੀਂ।
ਜਿਹੜੇ ਚਲੋ ਵਧੀਆ ਐਸੇ ਸਿਆਣੇ ਵੀ ਨੇ ਜਿਹੜੇ ਪੂਰੇ, ਹਾਂ ਨਹੀਂ, ਪੂਰੇ ਸਤਿਕਾਰ ਨਾਲ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੇ ਸਤਿਕਾਰ ਦੇ ਨਾਲ ਕਰਦੇ ਨੇ।
ਹਾਂ, ਸਾਰੇ ਇੱਕ ਤਰ੍ਹਾਂ ਨਹੀਂ ਹੁੰਦੇ ਹਨਾ। ਹੂੰ
ਪਰ ਮਨ ਉਹਦਾ ਦੁਖਦਾ ਹੈ ਜਦੋਂ ਕੋਈ ਇੱਦਾਂ ਗੁਹਾਰ ਲਗਾਉਂਦਾ, ਆਵਾਜ਼ ਮਾਰਦਾ, ਤਾਂ ਬਹੁਤ ਮਨ ਦੁਖਦਾ ਜੀ। ਆਪਣੇ ਮੰਨ ਲਓ ਹੁਣ ਮੈਸੇਜ ਘਰੇ ਨਾਲ ਦੇ ਘਰੇ ਹੁੰਦੇ ਨੇ ਜੀ, ਜਦੋਂ ਕੋਈ ਆਉਂਦਾ ਬਾਹਰੋਂ, ਬਾਬੇ ਬਾਹਰ ਆ, ਬਾਬੇ ਇੰਝ ਹੈ, ਉਦੋਂ ਵੀ ਉਹ ਵੀ ਸੁਣਦੇ ਨੇ।
ਹੂੰ
ਚਲੋ ਇੱਕ ਦੂਜੇ ਵੱਲ ਦੇਖ ਕੇ ਟਾਈਮ ਕੱਟ ਰਹੇ ਹਾਂ ਜੀ ਅਸੀਂ।
ਹੂੰ।
ਹਾਂਜੀ।
ਤੁਸੀਂ ਅੱਜ ਮੀਡੀਆ ਦਾ ਸਹਾਰਾ ਲਿਆ, ਤੁਸੀਂ ਸਾਨੂੰ ਬੁਲਾਇਆ, ਕੀ ਤੁਹਾਨੂੰ ਬੱਚੀ ਨੂੰ ਕੀ ਪ੍ਰੋਬਲਮ ਆ ਉਹਦੇ ਬਾਰੇ?
ਬੱਚੀ ਨੂੰ ਵੀਰ ਜੀ 9 ਮਹੀਨਿਆਂ ਤੋਂ ਪ੍ਰੋਬਲਮ ਹੈ ਸ਼ੂਗਰ ਦੀ।
ਅੱਛਾ ਜੀ, ਕਿੰਨੀ ਉਮਰ ਬੱਚੀ ਦੀ?
ਹੁਣ ਹੋ ਗਈ 3 ਸਾਲ ਦੀ।
9 3 ਸਾਲ ਦੀ ਹੋ ਗਈ, 9 ਮਹੀਨਿਆਂ ਤੋਂ ਜਿਹੜੀ ਤੁਹਾਨੂੰ ਦਿੱਕਤ ਦਾ ਪਤਾ ਲੱਗਿਆ।
ਹਾਂਜੀ, 9 ਮਹੀਨਿਆਂ ਤੋਂ ਪਤਾ ਲੱਗਿਆ।
ਕੀ ਦਿੱਕਤ ਹੁੰਦੀ?
ਉਦੋਂ ਤੋਂ ਇੱਕੋਦਮ ਬਿਮਾਰ ਹੋ ਗਈ ਸੀਗੀ, ਬੁਖਾਰ ਹੋ ਗਿਆ ਬਹੁਤ ਜ਼ਿਆਦਾ, ਤੇ ਕੁਛ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਛ ਨਹੀਂ ਖਾਧਾ ਇਹਨੇ।
ਹੂੰ ਹੂੰ
ਨਾ ਸਾਨੂੰ ਪਤਾ ਲੱਗਾ ਵੀ ਸ਼ੂਗਰ ਹੈ, ਸ਼ੂਗਰ ਟੈਸਟ ਕਰ ਲਈਏ। ਸਾਨੂੰ 5-6 ਦਿਨ ਬਾਅਦ ਪਤਾ ਲੱਗਿਆ ਸੀਗਾ ਜੀ ਵੀ ਸ਼ੂਗਰ ਹੈ ਗੁੱਡੀਆਂ ਨੂੰ।
ਹੂੰ।
ਹਾਂਜੀ।
ਫਿਰ ਕਿੱਥੇ ਲਈ ਗਏ ਇਲਾਜ ਲਈ, ਕਿੱਥੇ ਕਿੱਥੇ ਲੈ ਗਏ?
ਇਲਾਜ ਵਾਸਤੇ ਪਟਿਆਲੇ ਵੱਡੇ ਹੋਸਪਿਟਲ ਨੇ ਜੀ। ਉੱਥੇ ਮੈਂ ਤਾਂ ਇਹੀ ਗੱਲ ਕਹਿੰਦਾ ਵਾਂ ਵੀ ਭੈਣ ਭਰਾ ਨੂੰ ਵੀ ਤੁਹਾਨੂੰ ਜੇ ਕੋਈ ਦਿੱਕਤ ਆਉਂਦੀ ਦੇਖ ਕੇ ਆਪਣਾ ਦੇਖ ਚਾਖ ਕੇ ਪਹਿਲਾਂ ਪੁੱਛ ਕੇ ਕਿਸੇ ਨੂੰ ਫਿਰ ਹੋਸਪਿਟਲਾਂ 'ਚ ਜਾਇਆ ਕਰੋ, ਵੱਡੇ ਹੋਸਪਿਟਲਾਂ ਦੇ ਵਿੱਚ।
ਹੂੰ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ ਉੱਥੇ ਤਾਂ, ਬਸ ਮਰੀਜ਼ ਨਾਲ ਨਹੀਂ ਪੈਸੇ ਨਾਲ ਸਾਰਿਆਂ ਨੂੰ।
ਨਹੀਂ, ਹੁਣ ਤਾਂ ਫ੍ਰੀ ਇਲਾਜ, ਸਰਕਾਰ ਕਹਿੰਦੀ ਕੋਈ ਪੈਸੇ ਨਹੀਂ ਲੱਗਦੇ।
ਨਹੀਂ ਨਹੀਂ ਨਹੀਂ, ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ ਜੀ।
ਹੂੰ।
ਇੱਕ ਇਹ ਹੋਸਪਿਟਲ ਜਦੋਂ ਅਸੀਂ ਵੈਂਟੀਲੇਟਰ ਵਾਸਤੇ ਨਾ, ਬੱਚੀ ਵੈਂਟੀਲੇਟਰ ਤੱਕ ਆ ਗਈ ਸੀ, ਔਖੇ ਔਖੇ ਸਾਹ ਲੈਂਦੀ ਸੀਗੀ, ਇੰਝ ਔਖੇ ਔਖੇ, ਬਹੁਤ ਔਖੇ ਸਾਹ ਲੈਂਦੀ ਸੀ। ਤੇ ਇੱਕ ਸਰਕਾਰੀ ਹੋਸਪਿਟਲ ਅਸੀਂ ਗਏ, ਬਹੁਤ ਮੰਨਿਆ ਪਰਮੰਨਿਆ ਹੋਸਪਿਟਲ ਪਟਿਆਲੇ ਦਾ ਜੀ। ਤੇ ਉਹ ਤੁਸੀਂ ਇਹ ਦੇਖੋ, ਕਹਿੰਦੇ ਵੀ ਸਾਡੇ ਕੋਲ ਮਸ਼ੀਨ ਹੀ ਨਹੀਂ ਹੈਗੀ।
ਅੱਛਾ।
ਬੱਚੇ ਬਹੁਤ ਜ਼ਿਆਦਾ, ਸਾਡੇ ਕੋਲ ਮਸ਼ੀਨ ਹੀ ਨਹੀਂ ਹੈਗੀ।
ਹੂੰ
ਪਤਾ ਨਹੀਂ ਕਿਉਂ ਕਾਰਨ ਉਹਨਾਂ ਨੇ ਕਿਹਾ। ਮੈਂ ਗੋਦੀ 'ਚ ਲੈ ਕੇ ਆਪਣੇ ਬੱਚੇ ਨੂੰ ਘੁੰਮਦਾ ਰਿਹਾ ਉੱਥੇ।
ਹੂੰ
ਔਰ ਹਾਂਜੀ, ਇੱਕ ਵੀਰ ਐਂਬੂਲੈਂਸ ਵਾਲੇ ਕੋਲ ਗਿਆ, ਮੈਨੂੰ ਬੇਨਤੀ ਕੀਤੀ ਮੈਂ ਵੀ ਮੇਰੇ ਬੱਚੇ ਨੂੰ ਵੀ ਸਾਹ ਨਹੀਂ ਆ ਰਿਹਾ, ਵੀ ਅੰਦਰ ਵੈਂਟੀਲੇਟਰ ਮਸ਼ੀਨ ਨਹੀਂ ਹੈਗੀ, ਵੀ ਤੁਸੀਂ ਉੱਥੇ ਲੈ ਕੇ ਜਾਓ ਮੈਨੂੰ ਜਿੱਥੇ ਮਸ਼ੀਨ ਹੋਵੇ। ਕੁਛ ਸੁੱਝਦਾ ਹੀ ਨਹੀਂ ਪਿਆ ਸੀ ਦਿਮਾਗ 'ਚ ਕੁਛ।
ਹੂੰ
ਚਲੋ ਉਹ ਲੈ ਕੇ ਗਏ, ਉਹਦੇ ਨੇ ਐਸੇ ਹੋਸਪਿਟਲ 'ਚ ਸਾਨੂੰ ਜਮ੍ਹਾਂ ਕਰਾਤਾ। ਉੱਥੇ ਤਾਂ ਬਸ ਨਾ, ਬਸ ਉਹ ਤਾਂ ਪੈਸੇ ਨਾਲ ਗੱਲਾਂ ਕਰਦੇ ਸੀਗੇ ਵੀ ਇੰਨੇ ਲੈ ਆਓ, ਵੀ ਇਹ ਕਰ ਲਓ।
ਹੂੰ।
ਸਾਨੂੰ 6 ਦਿਨ ਬਾਅਦ ਪਤਾ ਲੱਗਾ ਵੀ ਸ਼ੂਗਰ ਹੈ ਬੱਚੇ ਨੂੰ।
ਅੱਛਾ।
ਹਾਂਜੀ, 6 ਦਿਨਾਂ ਬਾਅਦ ਪਤਾ ਲੱਗਾ ਜੀ, ਅੰਦਰਲੇ ਸਟਾਫ ਨੇ ਦੱਸਿਆ ਸੀਗਾ ਵੀ ਬਾਬਾ ਜੀ ਵੀ ਤੁਸੀਂ ਇਹਨੂੰ PGI ਲੈ ਜਾਓ, ਵੀ ਉੱਥੇ ਇਲਾਜ ਹੋ ਜਾਊਗਾ ਇਹਦਾ।
ਹੂੰ ਹੂੰ
ਹਾਂਜੀ, ਵੀ ਬੱਚੀ ਤੁਹਾਡੀ ਨੂੰ ਸ਼ੂਗਰ ਹੈ।
ਹੂੰ।
ਹਾਂਜੀ, ਚਲੋ।
ਤੇ ਹੁਣ ਕਿੱਥੋਂ ਚੱਲਦਾ ਇਲਾਜ ਬਾਬਾ ਜੀ?
ਹੁਣ PGI ਚੱਲਦਾ ਜੀ।
ਹੂੰ।
ਹਾਂਜੀ।
ਕਿੰਨਾ ਖਰਚਾ ਹੁਣ ਮਹੀਨੇ ਦਾ ਜਿਹੜਾ ਆ ਜਾਂਦਾ ਦਵਾਈ ਦਾ?
ਮਹੀਨੇ ਦਾ ਜਿਹੜਾ ਖਰਚਾ 15,000 ਰੁਪਏ ਦਾ ਜੀ, ਸਾਰਾ ਵਿੱਚ ਟੀਕੇ ਪਾ ਕੇ।
ਹੂੰ
ਇੱਕ ਪੈਕਟ ਹੈ ਸੂਈਆਂ ਦਾ ਜੀ, ਉਹ 'ਚ 5 ਸੂਈਆਂ ਹੁੰਦੀਆਂ, ਉਹ ਇੱਕ ਪੈਕਟ 80 ਰੁਪਏ ਦਾ।
ਹੂੰ।
ਹਾਂਜੀ, ਤੇ ਜਿਹੜੀ ਸ਼ੂਗਰ ਵਾਲੀ ਪੱਤੀ ਉਹ ਇੱਕ 10 ਰੁਪਏ ਦੀ ਪੈਂਦੀ ਹੈ। ਆਪਾਂ ਡੇਲੀ 6-7 ਵਾਰੀ ਸ਼ੂਗਰ ਚੈੱਕ ਕਰੀਦੀ ਜੀ ਡੇਲੀ।
ਬਾਬਾ ਜੀ, ਬੱਚੀ ਜਿਵੇਂ ਹੁਣ ਤਾਂ ਖੇਡਦੀ ਫਿਰਦੀ ਹੈ, ਵਧੀਆ ਗੱਲਾਂ ਕਰਦੀ ਹੈ ਨਾ, ਕਿਵੇਂ ਫਿਰ ਇੱਕਦਮ ਕਿਵੇਂ ਹੁਣ ਕਿੰਨਾ ਕੁ ਸ਼ੂਗਰ ਵੱਧ ਜਾਣ ਨਾਲੇ ਕੀ ਦਿੱਕਤ ਆ ਜਾਂਦੀ ਹੈ?
ਹਾਂਜੀ ਹਾਂਜੀ। ਦਿੱਕਤ ਇੱਦਾਂ ਵੀ ਇਹਦੇ ਨਾਲ ਰਹਿਣਾ ਪੈਂਦਾ 24 ਘੰਟੇ।
ਅੱਛਾ।
ਹਾਂਜੀ, ਨਾ ਹੀ ਇਹ ਨੋਰਮਲ ਬੱਚਿਆਂ ਵਾਂਗ ਖੇਡ ਸਕਦੀ ਹੈ ਜੀ।
ਹੂੰ।
ਵੀ ਚੱਲ ਬੱਚੇ ਦਾ ਦਿਲ ਕਰਦਾ ਵੀ ਮੈਂ ਖੇਡਣਾ, ਉੱਥੇ ਜਾਵਾਂ, ਝੂਟੇ ਲੈ ਲਾਂ, ਇਹ ਜ਼ਿਆਦਾ ਜੇ ਜ਼ਿਆਦਾ ਖੇਡਦੀ ਹੈ, ਇੱਕੋ ਦਮ ਗਿਰ ਜਾਂਦੀ ਹੈ ਜੀ, ਬੇਹੋਸ਼ ਹੋ ਜਾਂਦੀ, ਚੱਕ ਕੇ ਲੈ ਕੇ ਆਉਣਾ ਪੈਂਦਾ ਜੀ।
ਮਤਲਬ ਸਦਾ ਅੱਖਾਂ ਦੇ ਸਾਹਮਣੇ ਰੱਖਣਾ ਪੈਂਦਾ ਸਾਹਮਣੇ।
ਹਾਂਜੀ, ਆਹ ਸਾਹਮਣੇ ਸਾਹਮਣੇ ਨਾਲ ਰਹਿਣਾ ਪੈਂਦਾ ਸਾਨੂੰ। ਜਦੋਂ ਮੈਂ ਅੰਦਰ ਪਾਠ ਕਰਦਾ ਗੁਰਦੁਆਰਾ ਸਾਹਿਬ, ਸ਼ਾਮ ਨੂੰ ਰਹਿਰਾਸ ਦੇ ਬੱਚੇ ਆਉਂਦੇ ਨੇ, ਮੈਂ ਅੱਧਾ ਧਿਆਨ ਮੇਰਾ ਇੱਧਰ ਹੁੰਦਾ, ਉੱਧਰ ਮਹਾਰਾਜ ਹੁੰਦਾ ਵੀ ਮਹਾਰਾਜ ਉੱਥੇ ਪਾਠ ਕਰਨ ਜਦ ਬਹੀਦਾ ਵੀ ਮਹਾਰਾਜ ਕਿਰਪਾ ਰੱਖਿਓ ਜੀ, ਵੀ ਆਪ ਜੀ ਧਿਆਨ ਰੱਖਣੀ ਹੈ, ਡੇਲੀ ਅਰਦਾਸ ਕਰੀਦੀ ਸੁੱਖ ਸ਼ਾਂਤੀ ਦੀ ਮਹਾਰਾਜ। ਇੱਕ ਦੋ ਵਾਰ ਤੇ ਇਹ ਤੁਸੀਂ ਜਦੋਂ ਮੈਂ ਉੱਥੋਂ ਉੱਠਦਾ ਵੀ ਨਹੀਂ, ਜੇ ਇੱਕ ਵਾਰੀ ਹੋ ਗਿਆ ਸੀ ਸਾਡੇ ਨਾਲ ਚਾਂਸ, ਮੈਂ ਪਾਠ ਕਰ ਰਿਹਾ ਰਹਿਰਾਸ ਦਾ, ਇੱਥੇ ਗਿਰ ਗਈ ਸਾਹਮਣੇ ਬਾਹਰ, ਮੇਰੀ ਅੱਖਾਂ ਦੇ ਸਾਹਮਣੇ ਗਿਰੀ ਵੀ, ਮੇਰੇ ਇੰਨੀ ਹਿੰਮਤ ਨਹੀਂ ਮੈਂ ਵੀ ਉੱਠ ਕੇ ਚੱਕ ਲਾਂ।
ਓਹੋ।
ਮੈਂ ਚੱਕਿਆ ਨਹੀਂ ਹੈਗਾ, ਮੈਂ ਪਾਠ ਕਰਦਾ ਰਿਹਾ ਆਪਣਾ। ਮੈਂ ਚਲੋ ਮਹਾਰਾਜ ਦਾ ਜਿਵੇਂ ਭਾਣਾ ਹੈ ਨਾ। ਫਿਰ ਚਲੋ ਬੱਚਿਆਂ ਨੇ ਦੱਸਿਆ ਵੀ ਗਿਰੀ ਗੁੱਡੀ ਆਪਣੀ, ਫਿਰ ਘਰਦਿਆਂ ਨੇ ਭੱਜ ਕੇ ਜਾ ਕੇ ਫਿਰ ਉਹਨਾਂ ਨੇ ਚੱਕਿਆ ਉੱਥੋਂ। ਬੜਾ ਮਨ ਦੁਖਦਾ ਜੀ, ਬਹੁਤ ਜ਼ਿਆਦਾ।
ਬਾਬਾ ਜੀ, ਜਿਵੇਂ ਹੈ ਨਾ, ਮੈਂ ਪਹਿਲਾਂ ਵੀ ਜਿਵੇਂ ਕਿਹਾ, ਗ੍ਰੰਥੀ ਸਿੰਘ ਤਾਂ ਪਿੰਡ ਲਈ ਅਰਦਾਸ ਕਰਦਾ, ਸਾਰਾ ਨਗਰ ਲਈ ਅਰਦਾਸ ਕਰਦਾ, ਦੁਨੀਆ ਲਈ ਅਰਦਾਸ ਕਰਦਾ, ਪਰ ਗ੍ਰੰਥੀ ਸਿੰਘ ਲਈ ਕੋਈ ਨਹੀਂ ਅਰਦਾਸ ਕਰਦਾ, ਨਾ ਕੋਈ ਨਹੀਂ ਖੜਦਾ, ਹਨਾ ਇਹ ਕੀ?
ਹਾਂਜੀ, ਦੇਖੋ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਆਪਾਂ ਪ੍ਰਕਾਸ਼ ਕਰਨਾ, ਉਦੋਂ ਅਰਦਾਸ ਹੁੰਦੀ ਹੈ ਵੀ ਆਪ ਜੀਆਂ ਨੇ ਅੰਮ੍ਰਿਤ ਵੇਲਾ ਬਖਸ਼ਿਆ, ਰਾਤਰੀ ਸੁੱਖਾਂ ਨਾਲ ਤੀਰਥ ਕਰਾਈ, ਮਹਾਰਾਜ ਕਿਰਪਾ ਕਰੋ, ਸੰਗਤਾਂ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ, ਸ਼੍ਰੀ ਮੁਖ ਵਾਕ ਬਖਸ਼ ਕੇ ਆਈਆਂ ਨਗਰ ਦੀਆਂ ਸੰਗਤਾਂ ਦਾ ਭਲਾ ਕਰਨਾ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਅਸੀਂ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਬੱਚੇ ਗਏ ਨੇ ਉਹਦੀ ਵੀ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ ਸੱਚੇ ਪਾਤਸ਼ਾਹ ਜੀ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਤੇ ਅਸੀਂ ਇਹ ਦੇਖ ਲਓ ਤੁਸੀਂ ਵੀ ਘਰਾਂ 'ਚ ਜਿਹੜੇ ਮਾਲ ਡੰਗਰ ਨੇ ਉਹਨਾਂ ਦੀ ਵੀ ਅਰਦਾਸ ਹੁੰਦੀ ਹੈ, ਹਨਾ, ਵੀ ਮਾਲ ਡੰਗਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਫਸਲਵਾੜੀ 'ਚ ਮਹਾਰਾਜ ਵੀ ਵਾਧੇ ਕਰਿਓ ਜੀ।
ਸਹੀ ਗੱਲ।
ਜਿਹੜੀ ਤੁਸੀਂ ਗੱਲ ਕਹੀ ਹੈ ਅਰਦਾਸ ਦੀ, ਇਹ ਮੈਂ ਤੁਹਾਡੀ ਗੱਲ ਨਾਲ ਬਹੁਤ ਸਹਿਮਤ ਹਾਂ। ਦੇਖੋ ਅਸੀਂ ਸਾਰੇ ਦੀ ਭਲੇ ਦੀ ਅਰਦਾਸ ਕਰਦੇ ਹਾਂ। ਜੇ ਆਪਾਂ ਸੰਗਤ ਨੂੰ ਪੁੱਛ ਲਈਏ ਨਾ, ਜਿਹੜੀ ਸੰਗਤ ਸਵੇਰੇ ਡੇਲੀ ਆਉਂਦੀ ਸੰਗਤ, ਵੀ ਭਾਈ ਵੀ ਤੁਸੀਂ ਸਾਡੀ ਅਰਦਾਸ ਕਰਦੇ ਹੋ, ਮੈਨੂੰ ਨਹੀਂ ਲੱਗਦਾ ਜੀ ਕਿ ਹਾਂ ਦਾ ਜਵਾਬ ਹੋਊਗਾ। ਹਾਂਜੀ।
ਤੇ ਬਾਬਾ ਜੀ, ਫਿਰ ਹੁਣ ਸਮਾਂ ਕਿਵੇਂ ਬਤੀਤ ਹੋਊ? ਜਿਵੇਂ ਤੁਸੀਂ ਕਹਿੰਦੇ, ਤਨਖਾਹ ਤੁਹਾਡੀ ਕਿੰਨੀ ਕੁ ਹੈ, ਪਹਿਲਾਂ ਗੱਲ ਕਰਾਂ?
ਤਨਖਾਹ ਮੇਰੀ 6000 ਰੁਪਏ।
6000 ਚ ਗੁਜ਼ਾਰਾ ਫਿਰ ਬਾਬਾ ਜੀ ਕਿਵੇਂ?
ਬਹੁਤ ਔਖਾ ਜੀ, ਬਸ ਕਿਸੇ ਕੋ 10 ਫੜ, ਕਿਸੇ ਕੋ 20 ਫੜ, ਮੰਗਣਾ ਵੀ ਬਹੁਤ ਔਖਾ ਜੀ, ਇੱਕ ਹਿਸਾਬ ਦਾ ਮਰਨ ਹੋ ਜਾਂਦਾ ਜੀ। ਸ਼ਰਮ ਆਉਂਦੀ, ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ ਜੀ, ਬਹੁਤ ਜ਼ਿਆਦਾ। ਇੱਕ ਦਿਨ ਟੀਕਾ ਲੈਣ ਗਿਆ ਮੈਂ, ਪੂਰੇ ਪੂਰੇ ਪੈਸੇ ਸੀਗੇ ਮੇਰੇ ਕੋਲ ਜੀ, ਤੇ ਪੈਟਰੋਲ ਖਤਮ ਹੋ ਗਿਆ ਉਹਦੇ ਵਿੱਚ।
ਉਹ ਵਾਹਿਗੁਰੂ।
ਮੈਂ ਰਾਹ ਦੇ ਵਿੱਚ ਇਹ ਸੋਚਿਆ ਵੀ ਟੀਕਾ ਲਵਾਂ ਪੈਟਰੋਲ ਪਾਵਾਂ, ਇੰਨਾ ਮਤਲਬ ਕਿ ਔਖਾ ਹੋ ਗਿਆ। ਤੇ ਤੁਸੀਂ ਸੱਚ ਜਾਣਿਓ, ਮੈਂ ਕਿਵੇਂ ਖਰੇ ਝੂਠ ਬੋਲਦਾ, ਮੈਂ ਪੈਟਰੋਲ ਵਾਲੇ ਪੰਪ ਵਾਲੇ ਵੀਰੇ ਨੂੰ ਦੱਸੀ ਇਹ ਸਾਰੀ ਕਹਾਣੀ, ਮੈਂ ਕਿਹਾ ਵੀ ਇੱਦਾਂ ਦਿੱਕਤ ਹੈ ਮੈਨੂੰ ਵੀਰੇ, ਵੀ ਤੁਸੀਂ ਮੇਰਾ ਨੰਬਰ ਲੈ ਲਓ, ਵੀ ਨੰਬਰ ਦੇ ਦੇਣਾ ਵੀ ਮੈਂ ਫਲਾਣੇ ਪਿੰਡ ਇੱਥੇ ਡਿਊਟੀ ਕਰਦਾ, ਵੀ ਮੈਂ ਆਉਂਦਾ ਜਾਂਦਾ ਜ਼ਰੂਰ ਤੁਹਾਨੂੰ ਮੈਂ ਪੈਸੇ ਦੇ ਕੇ ਜਾਵਾਂਗਾ, ਮੈਂ ਟੀਕਾ ਲੈ ਕੇ ਜਾਣਾ ਗੁੱਡੀ ਵਾਸਤੇ। ਚਲੋ ਉਹਨਾਂ ਨੇ ਵਿਚਾਰਿਆਂ ਨੇ ਮੇਰੀ ਮਦਦ ਕੀਤੀ, ਤੇਲ ਪਾਇਆ, ਉਦੋਂ ਫਿਰ ਮੈਂ ਟੀਕਾ ਲੈ ਕੇ, ਇੰਨੀ ਮਤਲਬ ਕਿ ਮੁਸ਼ਕਿਲ ਹੋ ਜਾਂਦਾ, ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਜੀ, ਬਹੁਤ ਜ਼ਿਆਦਾ ਜੀ।
ਬਾਬਾ ਜੀ, ਅਸੀਂ ਧਰਮ ਦੀ ਗੱਲ ਕਰਦੇ ਹਾਂ, ਸਾਡੀ ਜਿਵੇਂ ਹੁਣ ਸੰਸਥਾ, ਧਾਰਮਿਕ ਸੰਸਥਾਵਾਂ, ਸ਼੍ਰੋਮਣੀ ਕਮੇਟੀ, ਹੋਰ ਬੜੇ ਬਾਬੇ, ਵੱਡੀਆਂ ਵੱਡੀਆਂ ਗੱਡੀਆਂ, ਲੱਖਾਂ ਕਰੋੜਾਂ ਰੁਪਈਆ, ਲੱਖਾਂ ਦੀ ਬਜਟ, ਉਹ ਫਿਰ ਕਾਹਦੇ ਵਾਸਤੇ ਨੇ ਇੰਨਾ ਕੁਛ, ਕਾਹਦੇ ਵਾਸਤੇ ਆ? ਕਿੰਨਾ ਲਈ ਆ?
ਬਸ ਜੀ ਤੁਸੀਂ ਦੇਖੋ, ਅਸੀਂ ਵੀ ਚਲੋ ਦੇਖੀਦਾ ਹਨਾ, ਜਾਈਦਾ, ਜਾਂ ਕੋਈ ਇੱਥੇ ਕੋਈ ਆ ਜੇ ਵੀ ਬਸ ਉਹ ਕਹਿਣ ਦੀਆਂ ਗੱਲਾਂ ਨੇ ਵੀ ਕੋਈ ਮਦਦ ਨਹੀਂ ਕਰਦਾ ਜੀ। ਹਾਂਜੀ, ਕਹਿਣ ਦੀਆਂ ਗੱਲਾਂ ਨੇ ਵੀ ਕੋਈ ਨਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਕਹਿ ਜਾਂਦੇ ਨੇ, ਵੀ ਕੋਈ ਮਦਦ ਨਹੀਂ ਕਰਦਾ ਹੈਗਾ। ਹਾਂਜੀ। ਹੁਣ
ਨਹੀਂ, ਕੋਈ ਤੁਸੀਂ ਸ਼੍ਰੋਮਣੀ ਕਮੇਟੀ ਤੱਕ ਕੋਈ ਜਥੇਦਾਰ ਜਿਵੇਂ ਗੜਗੱਜ ਨਵੇਂ ਜਥੇਦਾਰ ਨੇ, ਕਾਫੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਵੀ ਚੰਗੇ ਨੇ, ਹਰੇਕ ਦੇ ਪੱਖ ਵੀ ਵਧੀਆ ਨੇ, ਕੋਈ ਹੈ ਪੁਕਾਰ ਕਰੀ ਉੱਥੇ ਤੱਕ ਤੁਸੀਂ?
ਨਹੀਂ, ਹਜੇ ਤੱਕ ਤਾਂ ਨਹੀਂ ਮੈਂ ਗਿਆ ਹੈਗਾ ਉਹਨਾਂ ਤੱਕ, ਪਰ ਜਾਣਾ ਸੀ।
ਹੁਣੇ ਕਰ ਦਿਓ ਬੇਨਤੀ ਉਹਨਾਂ ਨੂੰ ਵੀ ਸੁਣ ਲੈਣਗੇ।
ਹਾਂਜੀ, ਮੈਂ ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀ ਹੈ ਵੀ ਮੇਰੀ ਮਦਦ ਜ਼ਰੂਰ ਕਰਿਓ। ਇੱਕ ਆਪ ਜੀ ਨੂੰ ਬੇਨਤੀ ਹੈ ਵੀ ਆਪ ਹੁਕਮਨਾਮਾ ਜਾਰੀ ਕਰੋ, ਜਿਹੜੇ ਸਾਰੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਹਨ, ਡਿਊਟੀ ਨਿਭਾ ਰਹੇ ਨੇ, ਵੀ ਉਹ ਇਹ ਕੰਮ ਨਾ ਛੱਡਣ, ਇਸ ਲਾਈਨ ਦੇ ਵਿੱਚ ਹੀ ਰਹਿਣ, ਵੀ ਉਹਨਾਂ ਦੇ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ, ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਹੋ ਸਕੇ। ਹੁਣ ਦੇਖ ਲਓ ਤੁਸੀਂ, ਆਪਾਂ ਕਦੇ ਤੁਸੀਂ ਕਿਸੇ ਪੰਡਤ ਦੀ ਵੀਡੀਓ ਦੇਖੀ ਹੈ ਜੇ ਕੋਈ ਰੋ ਕੇ ਦੱਸਦਾ ਹੋਵੇ ਵੀ ਮੇਰੇ ਕੋਲ ਇਹ ਹਾਲਾਤ ਨੇ, ਦੇਖੀ ਤੁਸੀਂ?
ਨਹੀਂ।
ਵੀ ਮੇਰੇ ਬੱਚੇ ਦਾ ਇਲਾਜ ਨਹੀਂ ਹੋ ਰਿਹਾ, ਜਾਂ ਵੀ ਮੈਨੂੰ ਘਰੇ ਆਟਾ ਨਹੀਂ ਹੈਗਾ ਜਾਂ ਦਾਣੇ ਨਹੀਂ ਹੈਗੇ, ਕਦੀ ਦੇਖੀ ਆਪਾਂ ਨੇ?
ਨਹੀਂ।
ਕਦੀ ਯਿਸੂ ਮਸੀਹ ਵਾਲੇ ਜਿਹੜੇ ਮੱਥਾ ਟੇਕਦੇ ਨੇ, ਉਹਨਾਂ ਦੀ ਤੁਸੀਂ ਕਦੀ ਸੁਣੀ ਵੀ ਸਾਡਾ ਬੱਚਾ ਬਿਮਾਰ ਹੈ ਵੀ ਸਾਨੂੰ ਮਦਦ ਕਰ ਦਿਓ? ਜਿਵੇਂ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਉਹ ਵੀ ਕਰਦੇ ਨੇ, ਡਿਊਟੀਆਂ ਨਿਭਾਉਂਦੇ ਨੇ ਵਧੀਆ। ਮੈਂ ਉਹਨਾਂ ਦੀ ਅੱਜ ਤੱਕ ਨਹੀਂ ਦੇਖੀ, ਆਪਣੀਆਂ ਦੇਖੋ ਤੁਸੀਂ, ਆਪਣੀਆਂ ਕਿਉਂ ਹੁੰਦੀਆਂ ਨੇ ਜੀ?
ਇਹ ਵੀ ਹੈ ਬਾਬਾ ਜੀ, ਬਾਕੀ ਜਦੋਂ ਤੁਸੀਂ ਡਾਲੀ ਲੈਣ, ਜਿਵੇਂ ਸਾਈਕਲ ਤੇ ਤੁਸੀਂ ਡਾਲੀ ਲੈਣ ਜਾਂਦੇ ਹੋ, ਇਸ ਤਰ੍ਹਾਂ ਕੋਈ ਜਾਂਦਾ ਵੀ ਨਹੀਂ ਧਾਰਮਿਕ ਆਗੂ ਕਿਸੇ ਹੋਰ ਧਰਮ ਦਾ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵੀਰ ਜੀ, ਉਹ ਬਿਆਨ ਹੀ ਨਹੀਂ ਹੈ, ਨਹੀਂ ਬੋਲ ਹੀ ਨਹੀਂ ਹੈਗੀ ਜੀ। ਬਹੁਤ ਔਖੇ ਆ। ਕਈ ਵਾਰ ਤਾਂ ਐਂ ਹੁੰਦਾ ਵੀ ਬਸ ਵੀ ਸਾਰਾ ਕੁਝ ਛੱਡ ਕੇ ਬੱਚੇ ਦੇ ਨਾਲ ਵੀ ਬਸ ਚਲੇ ਜਾਈਏ, ਵੀ ਸਾਰਿਆਂ ਨੂੰ ਛੱਡ ਕੇ ਚਲੇ ਜਾਈਏ। ਕਈ ਵਾਰ ਬਹੁਤ ਵਾਰ ਮਨ ਕਰਦਾ ਹੈ, ਬਹੁਤ ਜ਼ਿਆਦਾ ਇੰਨੇ ਔਖੇ ਅਸੀਂ, ਬਹੁਤ ਜ਼ਿਆਦਾ ਔਖੇ ਹਾਂ। ਹਾਂਜੀ,
ਤਾਂ ਹੀ ਇਹੀ ਕਾਰਨ ਆ ਨਾ ਹੁਣ ਗ੍ਰੰਥੀ ਸਿੰਘ ਜਿਹੜੇ ਨੌਜਵਾਨ ਤਾਂ ਦੇਖਣ ਨੂੰ ਰਹਿ ਗਏ, ਤੁਹਾਡੇ ਵਰਗੇ ਨੌਜਵਾਨ ਤਾਂ ਕੋਈ ਬਿਰਲਾ ਹੀ ਹੋਊ ਪਿੰਡ ਵਿੱਚ।
ਹੈ ਹੀ ਨਹੀਂ, ਹੈ ਹੀ ਨਹੀਂ। ਹੁਣ ਤੁਸੀਂ ਇਹ ਦੇਖ ਲਓ, ਹੁਣ ਮੇਰੇ ਜਿਹੜੇ ਨਾਲ ਦੇ ਸਾਥੀ ਨੇ ਸਾਰੇ, ਜਿਵੇਂ ਡੈਡੀ ਨੇ ਆਪਣੇ, ਉਹਨਾਂ ਦੇ ਗਾਂਹ ਅੱਗੇ ਜੇ ਬੱਚੇ ਨੇ ਜਿਹੜੇ, ਉਹ ਮੰਨ ਲਓ ਤੁਸੀਂ ਹੈ ਨਹੀਂ, ਬੱਚੇ ਨਹੀਂ ਹੈਗੇ ਅੱਗੇ ਜਿਹੜੇ ਇਸ ਲਾਈਨ 'ਚ ਪੈ ਰਹੇ ਨੇ। ਮੈਂ ਆ ਜੇ ਵੱਧ ਤੋਂ ਵੱਧ ਇੱਕ ਦੋ ਜਣੇ ਹੋਣਗੇ। ਪਹਿਲਾਂ ਹੁੰਦਾ ਸੀ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਅਰਦਾਸ ਵਾਸਤੇ ਜਾਂਦੇ ਸੀਗੇ, ਪ੍ਰਕਾਸ਼ ਦੀ ਅਰਦਾਸ ਕਰਦੇ ਸੀਗੇ ਅਖੰਡ ਪਾਠ ਸਾਹਿਬ ਦੀ, ਘਰਾਂ 'ਚ ਜਾਂਦੇ ਪ੍ਰਸ਼ਾਦਾ ਛਕਣ ਵਾਸਤੇ, ਤੇ ਉੱਥੇ ਪਾਠੀ ਸਿੰਘ ਹੁੰਦੇ ਸੀ ਨਾਲ। ਜੇ ਮੰਨ ਲਓ ਦੋ ਪਾਠੀ ਸਿੰਘ, ਤਿੰਨ ਚਾਰ ਪਾਠੀ ਸਿੰਘ, ਪੰਜ ਪਾਠੀ ਸਿੰਘ ਵੀ ਆਪਣੇ ਕੋਲ ਹੁੰਦੇ ਸੀਗੇ ਐਕਸਟਰਾ। ਹੁਣ ਤੁਸੀਂ ਇਹ ਦੇਖ ਲਓ ਵੀ ਅਸੀਂ ਸਾਡੇ ਇੱਥੇ ਅਖੰਡ ਪਾਠ ਆ ਜੀ, ਅਸੀਂ ਸਾਰੇ ਗ੍ਰੰਥੀ ਸਿੰਘ ਹੀ ਅਖੰਡ ਪਾਠ ਕਰਦੇ ਹਾਂ, ਕੋਈ ਮਤਲਬ ਕਿ ਪਾਠੀ ਸਿੰਘ ਨਹੀਂ ਹੁੰਦਾ ਸਾਡੇ ਨਾਲ। ਹਾਂਜੀ, ਪਾਠੀ ਸਿੰਘ ਪਹਿਲਾਂ ਹੁੰਦੇ, ਪਾਠੀ ਸਿੰਘ ਅਲੱਗ, ਗ੍ਰੰਥੀ ਸਿੰਘ। ਹਾਂਜੀ, ਉਹਨਾਂ ਹੀ ਗ੍ਰੰਥੀ ਗ੍ਰੰਥੀ ਪਾਠ ਕਰਦੇ ਆ, ਪਾਠੀ ਸਿੰਘ ਮਿਲਦਾ ਹੀ ਨਹੀਂ। ਜੇ ਇੱਕ ਪਿੰਡ ਦੇ ਵਿੱਚ ਦੋ ਪ੍ਰੋਗਰਾਮ ਆ ਜਾਣ ਜਾਂ ਤਿੰਨ ਪ੍ਰੋਗਰਾਮ ਆ ਜਾਣ ਅਖੰਡ ਪਾਠ ਦੇ, ਤਾਂ ਇੱਕ ਹੀ ਹੋਊਗਾ, ਇਕੱਠੇ ਨਹੀਂ ਹੋਣ, ਤਿੰਨ ਇਕੱਠੇ ਨਹੀਂ ਹੋ ਸਕਦੇ। ਹਾਂਜੀ।
ਸੋ ਵਾਕਈ ਜੀ ਬਹੁਤ ਜਿਹੜੀ ਮੁਸ਼ਕਲ ਦੀ ਘੜੀ ਇਸ ਤਰ੍ਹਾਂ ਸਾਡੇ ਨੌਜਵਾਨ ਗੁਰਸਿੱਖ ਨੌਜਵਾਨ ਜਿਹੜੇ ਕਿ ਪਿੰਡ ਲਈ, ਨਗਰ ਲਈ, ਪਹਿਲਾਂ ਵੀ ਜਿਵੇਂ ਮੈਂ ਕਿਹਾ ਵੀ ਅਰਦਾਸ ਬੇਨਤੀ ਕਰਦੇ ਨੇ, ਭਲੇ ਦੀ ਅਰਦਾਸ ਬੇਨਤੀ ਕਰਦੇ ਨੇ, ਪਰ ਉਹਨਾਂ ਨੂੰ ਆਪ ਮਦਦ ਦੇ ਲਈ ਜਿਹੜਾ ਕਿ ਗੁਹਾਰ ਲਗਾਉਣੀ ਪੈ ਰਹੀ ਹੈ। ਇਸ ਤੋਂ ਵੱਡੀ ਤਰਾਸਦੀ ਹੋਰ ਕੀ ਹੋਵੇਗੀ? ਸਾਡੇ ਲੱਖਾਂ ਕਰੋੜਾਂ ਦੇ ਬਜਟ, ਕਰੋੜਾਂ ਕਰੋੜਾਂ ਰੁਪਏ ਦੇ ਸ਼੍ਰੋਮਣੀ ਕਮੇਟੀ ਦੇ ਬਜਟ, ਧਾਰਮਿਕ ਆਗੂਆਂ ਦੇ ਬਜਟ, ਉਹ ਕਿੰਨਾਂ ਲਈ ਨੇ, ਕਿਹੜੀ ਦੁਨੀਆ ਲਈ ਨੇ ਉਹ, ਜਦ ਅਸੀਂ ਇੱਕ ਗ੍ਰੰਥੀ ਸਿੰਘ ਦੇ ਪਰਿਵਾਰ ਨੂੰ ਨਹੀਂ ਸੰਭਾਲ ਸਕਦੇ? ਇੱਕ ਸ਼੍ਰੋਮਣੀ ਕਮੇਟੀ ਅਜੇ ਤੱਕ ਇਹ ਸਿੱਧ ਨਹੀਂ ਕਰ ਸਕੀ ਵੀ ਇੱਕ ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਚਾਹੀਦੀ ਆ। ਅੱਜ ਦੇ ਸਮੇਂ ਦੇ ਵਿੱਚ ਵੀ ਜਿੱਥੋਂ ਕਿ ਲੇਬਰ ਵਾਲਾ ਵੀ ਜਾਂ ਇੱਕ ਪ੍ਰਵਾਸੀ ਵੀ ਦਿਹਾੜੀ ਕਰਕੇ ਕਹਿ ਦਈਏ ਮਹੀਨੇ ਦਾ 10 ਤੋਂ 15,000 ਰੁਪਏ ਕਮਾ ਲੈਂਦਾ, ਪਰ ਗ੍ਰੰਥੀ ਸਿੰਘ ਸਿਰਫ 5000 ਤੋਂ ਲੈ ਕੇ 6000 ਰੁਪਏ ਤੱਕ ਡਿਊਟੀ ਕਰਨ ਲਈ ਮਜਬੂਰ ਨੇ। ਉਹ ਵੀ ਇਕੱਲੇ ਗ੍ਰੰਥੀ ਸਿੰਘ ਦੀ ਡਿਊਟੀ ਨਹੀਂ, ਨਾਲ ਗੁਰਦੁਆਰਾ ਸਾਫ਼ ਸਫਾਈ ਦਾ, ਰਸੋਈ ਦਾ, ਗੁਰੂ ਘਰ ਦੀ ਦਾ, ਆਉਣੇ ਜੋ ਲੰਗਰ ਵਰਤਾਉਣਾ, ਸਾਰੇ ਕੰਮ ਜਿਹੜਾ ਕਿ ਇਸ ਮਾਮੂਲੀ ਤਨਖਾਹ ਦੇ ਵਿੱਚ ਹੀ ਕਰ ਰਹੇ ਨੇ। ਨਾਲੇ ਇਹ ਤਨਖਾਹ ਦੇ ਵਿੱਚ ਸਾਰਾ ਪਰਿਵਾਰ, ਸਾਰੇ ਪਰਿਵਾਰ ਨੇ ਕੰਮ ਕਰਨਾ। ਬਾਬਾ ਜੀ, ਵੱਡੀ ਗੱਲ ਹੈ ਨਾ, 5000 ਤੁਹਾਡੀ 6000 ਤਨਖਾਹ, ਸਾਡਾ ਸਾਰਾ ਪਰਿਵਾਰ ਹੀ ਮਤਲਬ ਕੰਮ ਕਰਦਾ ਤਨਖਾਹ ਦੇ ਵਿੱਚ।
ਹੁਣ ਆਪਾਂ ਦੇਖਦੇ ਆ, ਮਾਲੀ ਅਲੱਗ ਹੁੰਦਾ ਜੀ ਗੁਰੂ ਘਰੇ, ਘਾਹ ਵੱਢਣ ਵਾਸਤੇ ਉਹਦੀ ਅਲੱਗ ਤਨਖਾਹ ਹੁੰਦੀ ਹੈ, ਸੇਵਾਦਾਰ ਦੀ ਅਲੱਗ ਤਨਖਾਹ ਹੁੰਦੀ, ਗ੍ਰੰਥੀ ਸਿੰਘ ਦੀ ਅਲੱਗ ਤਨਖਾਹ ਹੁੰਦੀ। ਪਰ ਇੱਥੇ ਮੈਂ ਇਕੱਲਾ ਹੀ 6-7 ਹਜ਼ਾਰ ਰੁਪਏ ਦੇ ਵਿੱਚ ਇਕੱਲਾ ਹੀ ਸਾਰੇ ਕੰਮ ਮੈਂ ਇਕੱਲਾ ਹੀ ਕਰਦਾ ਹਾਂ। ਵੀ ਕੋਈ ਕੰਮ ਐਸਾ ਨਹੀਂ ਵੀ ਜਿਹੜਾ ਨਹੀਂ ਮੈਂ ਕਰਦਾ ਜੀ ਇੱਥੇ, ਸਾਰੇ ਕੰਮ ਮੈਂ ਆਪੇ ਖੁਦ ਹੀ ਕਰਦਾ ਹਾਂ। ਚਲੋ ਮਹਾਰਾਜ ਨੇ ਡਿਊਟੀ ਲਾਈ, ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਮੈਂ ਇਹੀ ਲਾਈਨ 'ਚ ਰਹਿਣਾ ਚਾਹੁੰਦਾ ਹਾਂ ਵੀ ਮੈਂ ਵਧੀਆ ਚਲੋ ਗੁਰਸਿੱਖੀ ਲਾਈਨ 'ਚ ਆ, ਪਾਠ ਕਰਦੇ ਆ, ਮੈਂ ਇਸੇ ਲਾਈਨ 'ਚ ਜੁੜਿਆ ਰਹਿਣਾ ਚਾਹੁੰਦਾ ਹਾਂ। ਮੈਂ ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜੀ ਸਾਰਿਆਂ ਦੀ ਮਦਦ ਕਰਦੇ ਹੋ, ਆਪਣਾ ਦਸਵੰਧ ਕੱਢਦੇ ਹੋ ਸਾਰੇ ਵਾਸਤੇ, ਵੀ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਵੀ ਮੇਰੀ ਵੀ ਜ਼ਰੂਰ ਮਦਦ ਕਰਿਓ, ਵੀ ਮਹਾਰਾਜ ਕਿਰਪਾ ਕਰੇ, ਤੁਹਾਡੇ ਬੱਚੇ ਜਿਉਂਦੇ ਰਹਿਣ, ਤੰਦਰੁਸਤੀਆਂ ਬਖਸ਼ਣ, ਵੀ ਮੇਰੇ ਵਰਗਾ ਹਾਲ ਕਿਸੇ ਦਾ ਨਾ ਹੋਵੇ।
ਬਾਬਾ ਜੀ, ਤੁਹਾਡਾ ਨੰਬਰ ਜ਼ਰੂਰ ਮੈਂਸ਼ਨ ਕਰੋ ਕੋਈ।
ਹਾਂਜੀ, ਦਾਸ ਦਾ ਨੰਬਰ ਹੈ 7973412455। ਮੇਰੀ ਬੇਨਤੀ ਹੈ ਸਾਰੇ ਵੀਰ ਭੈਣ ਭਰਾਵਾਂ ਨੂੰ, ਆਪ ਜੀ ਦੇ ਵੀ ਬੱਚੇ ਹਨ, ਮੇਰੀ ਜ਼ਰੂਰ ਮਦਦ ਕਰਿਓ ਵੀਰ ਜੀ, ਵੀ ਮੇਰੇ ਤੇ ਵੀ ਐਸਾ ਦਿਨ ਨਾ ਆਵੇ ਵੀ ਮੈਂ ਦਰ ਦਰ ਤੇ ਜਾ ਕੇ ਮੰਗਾਂ। ਮੇਰੀ ਬੇਨਤੀ ਹੈ ਔਰ ਮੇਰੇ ਜਥੇਦਾਰ ਜੀ ਨੂੰ ਵੀ ਬੇਨਤੀ ਹੈ, ਆਪ ਜੀ ਵੀ ਜ਼ਰੂਰ ਵੀ ਮੇਰੀ ਮਦਦ ਕਰਿਓ। ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਨੇ, ਜ਼ਰੂਰ ਹੁਕਮਨਾਮਾ ਜਾਰੀ ਕਰਿਓ ਵੀ ਉਹਨਾਂ ਦੇ ਵੀ ਇਹ ਹਾਲਤ, ਮਾੜੀ ਹਾਲਤ ਨਾ ਹੋਵੇ ਵੀ ਉਹ ਦਰ ਦਰ ਤੇ, ਗੁਰੂ ਘਰ ਦੇ ਵਜ਼ੀਰ ਧੰਨ ਬਾਬਾ ਬੁੱਢਾ ਜੀ ਦੀ ਪਦਵੀ ਤੇ ਆਪਾਂ ਬੈਠੇ ਹਾਂ, ਬ੍ਰਹਮ ਗਿਆਨੀ ਹੋਏ ਨੇ ਉਹ। ਸੋ ਮਹਾਰਾਜ ਨੇ ਡਿਊਟੀ ਲਾਈ, ਬਹੁਤ ਵਧੀਆ ਡਿਊਟੀ ਲਾਈ। ਸਵੇਰੇ ਸ਼ਾਮ ਉੱਠ ਕੇ ਬਾਬਾ ਜੀ ਦਾ ਨਾਮ ਲਈਦਾ, ਪਾਠ ਕਰੀਦਾ, ਭਲੇ ਦੀ ਅਰਦਾਸ ਕਰੀਦੀ ਹੈ, ਬੱਚਿਆਂ ਨੂੰ ਸੰਥਿਆ ਵੀ ਦੇਈਦੀ ਜੀ ਆਪਾਂ ਇੱਥੇ। ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਜੋੜੀਦਾ ਵੀ ਹੈ, ਆਉਂਦੇ ਨੇ ਬੱਚੇ ਸਿੱਖਣ ਵਾਸਤੇ। ਵੀ ਆਪਾਂ ਕਹੀਏ ਜੇ ਉੱਦਾਂ ਜਿਵੇਂ ਪਹਿਲਾਂ ਬੱਚੇ ਚਲੋ ਆਉਂਦੇ ਹੁੰਦੇ ਸੀਗੇ, ਸ਼ੌਂਕ ਰੱਖਦੇ ਸੀਗੇ ਮਨ ਦੇ ਵਿੱਚ ਵੀ ਅਸੀਂ ਸਿੱਖਣਾ ਹੈ, ਵੀ ਕੋਈ ਲਾਈਨ 'ਚ ਪੈਂਦਾ ਨਹੀਂ ਹੈਗਾ। ਮੰਨ ਲਓ ਜੇ ਕੋਈ ਆਉਂਦਾ ਵੀ ਹੈ, ਕੁਝ ਬੱਚੀਆਂ ਨੇ, ਧੀਆਂ ਘਰ ਦੇ ਵਿਹੜੇ ਦੀਆਂ ਰੌਣਕ ਹੁੰਦੀਆਂ ਨੇ, ਵੀ ਉਹ ਕੋਈ ਧੀਆਂ, ਮੁੰਡਾ ਨਹੀਂ ਕੋਈ ਆਉਂਦਾ ਜੀ ਆਪਣੇ ਕੋਲ।
ਇਹ ਕਦੋਂ ਤੋਂ ਲੈ ਕੇ ਬਿਮਾਰ ਆ ਬੱਚੇ?
ਇਹ 9 ਮਹੀਨਿਆਂ ਦੀ ਸੀ ਜਦੋਂ ਇਹ ਬਿਮਾਰ ਹੋ ਗਈ ਸੀ।
ਤੇ ਹੁਣ ਇਹ 4 ਸਾਲ ਦੀ ਹੋ ਰਹੀ ਹੈ, ਹਾਲੇ ਤੱਕ ਟੀਕੇ ਵਗੈਰਾ ਹੀ ਲੱਗ ਰਹੇ ਆ। ਟੀਕੇ ਲਗਾਉਂਦੇ ਅਸੀਂ, 4-5 ਟਾਈਮ ਟੀਕੇ ਲੱਗਦੇ ਆ ਬੱਚੀ ਨੂੰ। ਬਹੁਤ ਤਕਲੀਫ ਵੀ ਹੁੰਦੀ ਹੈ ਜਦੋਂ ਬੱਚੇ ਨੂੰ, ਜਦੋਂ ਨਹੀਂ ਵੀ ਕਈ ਵਾਰੀ ਹੋ ਵੀ ਨਹੀਂ ਪਾਉਂਦਾ, ਕਈ ਵਾਰੀ ਟੀਕੇ ਤੋਂ ਵੀ ਬਹੁਤ ਮੁਸ਼ਕਲ ਹੁੰਦੀ ਹੈ। ਕਈ ਵਾਰੀ ਇੰਨੀ ਤਨਖਾਹ ਨਹੀਂ ਬਾਬਾ ਜੀ ਦੀ ਹੈਗੀ, 6000 ਰੁਪਏ ਨਾਲ ਕੁਛ ਨਹੀਂ ਬਣਦਾ ਹੈਗਾ। ਕਈ ਵਾਰੀ ਤਾਂ ਅਸੀਂ ਟੀਕੇ ਤੋਂ ਵੀ ਇੰਨਾ ਕੁਰਲਾਉਂਦੇ ਹਾਂ ਕਿ ਕੀ ਕਰਨਾ, ਕਿੱਥੋਂ ਟੀਕਾ ਲੈ ਕੇ ਆਉਣਾ ਹੈ। ਇੰਨੀ ਆਮਦਨ ਵੀ ਬਾਬਾ ਜੀ ਦੀ ਨਹੀਂ ਹੈ, ਨਾ ਕੋਈ ਸਹੂਲਤ ਹੀ ਹੈਗੀ ਆ ਇੰਨੀ ਜ਼ਿਆਦਾ ਬੱਚੇ ਦੀ। ਅਤੇ ਬੱਚੀ ਬਹੁਤ ਜ਼ਿਆਦਾ ਤਕਲੀਫ 'ਚ ਹੈ। ਇੱਕਦਮ ਇੰਨੀ ਜ਼ਿਆਦਾ ਸ਼ੂਗਰ ਵੱਧ ਜਾਂਦੀ, ਇੱਕਦਮ ਹੀ ਘੱਟ ਜਾਂਦੀ ਹੈ ਬਹੁਤ ਜ਼ਿਆਦਾ, ਫਿਰ ਤਾਂ ਘੱਟ ਜਾਂਦੀ, ਬਿਲਕੁਲ ਹੀ ਡਿੱਗ ਜਾਂਦੀ ਆ। ਰਾਤ ਨੂੰ ਵੀ ਬਹੁਤ ਜ਼ਿਆਦਾ ਤਕਲੀਫ ਹੈ, ਬਾਰ ਬਾਰ ਉੱਠ ਕੇ ਦੇਖਣਾ ਪੈਂਦਾ, ਇੱਕ ਇੱਕ ਘੰਟੇ 'ਤੇ ਆਪਾਂ ਦੇਖਦੇ ਹਾਂ ਇਹਨੂੰ ਉੱਠ ਉੱਠ ਕੇ। ਰਾਤ ਨੂੰ ਸ਼ੂਗਰ ਬਹੁਤ ਜ਼ਿਆਦਾ ਫਿਰ ਲੋਅ ਹੋ ਜਾਂਦੀ, ਦਿਨ ਨੂੰ ਤਾਂ ਬਹੁਤ ਹਾਈ ਚੱਲਦੀ ਬਹੁਤ ਜ਼ਿਆਦਾ ਬੱਚੀ ਦੀ।
ਇਹ ਲੋ ਵੀ ਹੋ ਜਾਂਦੀ ਹੈ ਸ਼ੂਗਰ ਦੇ ਵਿੱਚ ਫਿਰ?
ਹਾਂਜੀ, ਜਦੋਂ ਲੋਅ ਹੋ ਜਾਂਦੀ ਫਿਰ ਤਾਂ ਬਿਲਕੁਲ ਹੀ ਗੁੰਮ ਹੀ ਹੋ ਜਾਂਦੀ ਆ, ਮਤਲਬ ਬਿਲਕੁਲ ਹੀ ਜਿਵੇਂ ਬੱਚਾ ਡੈੱਡ ਹੋ ਜਾਂਦਾ ਐਵੇਂ ਹੋ ਜਾਂਦੀ ਬਿਲਕੁਲ ਹੀ। ਇੱਦਾਂ ਤਾਂ ਬਹੁਤ ਵਾਰੀ ਹੋ ਗਿਆ, ਉਦੋਂ ਤਾਂ ਸਾਨੂੰ ਕੁਛ ਨਹੀਂ ਸਮਝ ਆਉਂਦੀ ਕਿ ਅਸੀਂ ਕੀ ਕਰੀਏ। ਇੰਨੇ ਜੋਗੇ ਅਸੀਂ ਹੈ ਨਹੀਂ ਕਿ ਬੱਚੇ ਨੂੰ ਅਸੀਂ ਇੰਨਾ ਦੇਖ ਪਾਈਏ, ਇੰਨੀ ਸਾਡੀ ਸਹੂਲਤ ਨਹੀਂ ਹੈਗੀ, ਇੰਨੇ ਜੋਗੇ ਅਸੀਂ ਹੈ ਨਹੀਂ ਗੇ।
ਡਾਕਟਰ ਸਾਹਿਬ ਤੁਸੀਂ ਗਏ ਹੋਵੋਗੇ, ਡਾਕਟਰ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਇਆ ਵੀ ਠੀਕ ਹੋ ਜਾਏਗੀ ਜਾਂ ਕਿੰਨਾ ਖਰਚਾ, ਕੀ ਕਿਵੇਂ?
ਨਹੀਂ, ਉਹਨਾਂ ਨੇ ਕਿਹਾ ਕਿ ਲਾਈਫ ਟਾਈਮ ਵਾਸਤੇ ਇਹ ਰੋਗ ਬਹੁਤ ਵੱਡਾ ਹੈ। ਜੇ ਸੋਚੀਏ ਤਾਂ ਨਹੀਂ ਵੀ ਹੈ ਤੇ ਸੋਚੀਏ ਤਾਂ ਬਹੁਤ ਕੁਛ ਹੈ। ਉਹਨਾਂ ਨੇ ਲਾਈਫ ਟਾਈਮ ਲਈ ਕਿਹਾ ਹੈ ਕਿ ਸਾਰੀ ਜ਼ਿੰਦਗੀ ਦੀ ਇਹਦੇ ਟੀਕੇ ਵਗੈਰਾ ਸਾਰਾ ਕੁਛ ਐਵੇਂ ਹੀ ਕਰਨਾ ਹੈ। ਉਹ ਕਹਿੰਦੇ ਖਰਚਾ ਤਾਂ ਕਾਫੀ ਹੈ, ਜੇ ਆਪਾਂ ਬੱਚੇ ਦਾ ਟਰੀਟਮੈਂਟ ਪ੍ਰੋਪਰਲੀ ਵਧੀਆ ਲਈਏ ਤਾਂ ਫਿਰ ਹੀ ਹੋ ਸਕਦਾ, ਪਰ ਅਸੀਂ ਪ੍ਰੋਪਰਲੀ ਟਰੀਟਮੈਂਟ ਇੱਕ ਆਮਦਨ ਕਰਕੇ ਲੈ ਨਹੀਂ ਪਾ ਰਹੇ ਹੈਗੇ ਆ। ਉੱਦਾਂ ਤਾਂ ਬਹੁਤ ਜ਼ਿਆਦਾ ਉਹਨਾਂ ਨੇ ਕਿਹਾ ਕਿ ਮਸ਼ੀਨਾਂ ਵਗੈਰਾ ਵੀ ਤੁਸੀਂ ਛੋਟਾ ਬੱਚਾ ਵਧੀਆ ਰੱਖੋ ਤੁਸੀਂ, ਅਸੀਂ ਨੋਰਮਲੀ ਰੱਖੀਆਂ ਹੋਈਆਂ ਵਾ, ਤਾਂ ਉਹ ਤਾਂ ਰਿਕਸ ਵਾਲੀ ਗੱਲ ਹੀ ਹੈ ਬੱਚੇ ਦੀ ਕਿ ਹਾਂ ਇੱਕ ਨੋਰਮਲ। ਉਹ ਕਹਿੰਦੇ ਨੋਰਮਲੀ ਮਸ਼ੀਨਾਂ ਨਾਲ ਨਹੀਂ ਪਤਾ ਲੱਗਦਾ, ਤੁਸੀਂ ਵਧੀਆ ਮਸ਼ੀਨਾਂ ਵਰਤੋ, ਬੱਚਾ ਛੋਟਾ ਹੈ, ਕਦੇ ਵੀ ਕੁਛ ਵੀ ਬੱਚੇ ਨੂੰ ਹੋ ਸਕਦਾ ਹੈ। ਉਹ ਕਹਿੰਦੇ ਕਿ ਬੱਚੇ ਨੂੰ ਇੰਨੀ ਹਾਈ ਸ਼ੂਗਰ ਚੱਲਦੀ ਆ, ਅਟੈਕ ਹੋਣ ਦਾ ਵੀ ਖਤਰਾ ਹੈ ਬਹੁਤ ਜ਼ਿਆਦਾ, ਇੱਕ ਇੱਕ ਪਾਸਾ ਰੁਕਣ ਨੂੰ ਵੀ ਹੈ। ਅਤੇ ਕਈ ਵਾਰੀ ਉਹਨੂੰ ਆਈਸ ਪ੍ਰੋਬਲਮ ਹੁੰਦੀਆਂ ਸ਼ੂਗਰ ਕਰਕੇ, ਬਹੁਤ ਜ਼ਿਆਦਾ ਤਕਲੀਫ ਮੰਨਦੀ ਹੈ ਬਹੁਤ ਜ਼ਿਆਦਾ।
ਤੇ ਜਿਵੇਂ ਬੱਚੇ ਆ ਥੋੜੀ ਵੱਡੀ ਹੋ, ਸਕੂਲ ਦੀ ਵੀ ਹਨਾ ਜਾਣਾ ਬੱਚੇ ਨੇ, ਉਹ ਵੀ ਕਾਫੀ ਦਿੱਕਤ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੈ ਸਕੂਲ ਲਈ, ਇਸ ਕਰਕੇ ਹਾਲੇ ਇਹਨੇ ਸਕੂਲ ਵੀ ਨਹੀਂ ਪਾਈ, 4 ਸਾਲ ਦੀ ਹੋ ਗਈ ਆ। ਕੁਛ ਆਮਦਨ ਕਰਕੇ ਵੀ ਨਹੀਂ ਪਾਇਆ, ਕੁਛ ਬੱਚੇ ਦੀ ਇੰਨੀ ਜ਼ਿਆਦਾ ਸ਼ੂਗਰ ਹਾਈ ਹੁੰਦੀ ਆ। ਪਰ ਉਹ ਸਕੂਲ ਵਾਲੇ ਵੀ ਕਹਿੰਦੇ ਆ ਕਿ ਸਪੈਸ਼ਲੀ ਫਿਰ ਜੇ ਤੁਸੀਂ ਮਤਲਬ ਬੱਚੇ ਨੂੰ ਪੜ੍ਹਾਉਣਾ ਹੈ, ਸਪੈਸ਼ਲੀ ਰੱਖਣਾ ਪਊਗਾ, ਖਰਚਾ ਜ਼ਿਆਦਾ ਹੈ ਬੱਚੇ ਦਾ ਅਤੇ ਮਤਲਬ ਦੇਖਭਾਲ ਵਾਸਤੇ, ਇਸ ਕਰਕੇ ਅਸੀਂ ਰਿਕਸ ਕਰਕੇ ਬੱਚੇ ਨੂੰ ਸਕੂਲ ਵੀ ਨਹੀਂ ਲਾ ਪਾ ਰਹੇ, ਪੈਸੇ ਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਆਏ।
ਜ਼ਿਆਦਾ ਖਰਚਾ। ਤੁਸੀਂ ਵੀ ਉਰੇ ਬਾਬਾ ਜੀ ਨਾਲ ਰਹਿੰਦੇ ਹੋ, ਤੁਸੀਂ ਤਿੰਨੇ ਪਰਿਵਾਰ ਆ, ਇੱਕ ਪਿੰਡ ਨਗਰ ਵੀ ਆਉਂਦਾ ਹੋਊ ਜਾਂ ਹੋਰ ਵੀ ਲੋਕਾਂ ਨੂੰ ਪਤਾ ਹੋਊਗਾ, ਕੀ ਕੋਈ ਗ੍ਰੰਥੀ ਸਿੰਘ ਦੀ ਮਦਦ ਲਈ ਕੋਈ ਆਉਂਦਾ ਨਹੀਂ?
ਨਹੀਂ, ਇੰਨੀ ਸਹੂਲਤ ਨਹੀਂ ਹੈਗੀ ਕੋਈ ਵੀ ਪਿੰਡ ਦੇ ਵਿੱਚੋਂ, ਕੋਈ ਨਹੀਂ ਆ, ਅੱਗੇ ਨਹੀਂ ਆਉਂਦਾ, ਕੋਈ ਗ੍ਰੰਥੀ ਦੀ ਕੋਈ ਇੱਜ਼ਤ ਨਹੀਂ ਆ, ਕੁਛ ਨਹੀਂ ਆ। ਉਹ ਤੇ ਸਾਡੀ ਬਿਮਾਰੀ ਨੂੰ ਤਾਂ ਮਾਮੂਲੀ ਲੋਕ ਸੋਚਦੇ ਕਿ ਤਾਂ ਆਮ ਹੀ ਮਾਮੂਲੀ ਹੈ ਬਸ। ਜਿਨ੍ਹਾਂ ਨੂੰ ਤਕਲੀਫ ਹੈ ਉਹ ਤਾਂ ਉਹਨਾਂ ਨੂੰ ਹੀ ਪਤਾ ਹੈ ਤਕਲੀਫ ਕੀ ਚੀਜ਼ ਹੈ, ਕਿੱਦਾਂ ਕਿਵੇਂ ਅਸੀਂ ਟਾਈਮ ਪਾਸ ਕਰ ਰਹੇ, ਉਹ ਤਾਂ ਸਾਨੂੰ ਹੀ ਹੈ। ਉਹ ਤੇ ਬਸ ਪਾਠੀ ਨੂੰ ਤਾਂ ਕੁਛ ਨਹੀਂ ਸਮਝਦੇ ਬਸ ਬਾਬਾ ਜੀ। ਉਹ ਤਾਂ ਕਹਿੰਦੇ ਬਸ ਅਸੀਂ ਗੁਰੂ ਘਰ ਰੱਖਿਆ ਹੋਇਆ, ਉਹ ਬਸ ਸਾਡੀ ਸੇਵਾਦਾਰ ਬਣ ਕੇ ਰਹਿਣ, ਬਸ ਠੀਕ ਠਾਕ ਹੈ।
ਕੀ ਲੱਗਦਾ ਫਿਰ, ਇਹੀ ਲੱਗਦਾ ਨਾ ਅੱਜ ਕੱਲ੍ਹ ਗ੍ਰੰਥੀ ਸਿੰਘ ਨਵਾਂ ਨਹੀਂ ਕੋਈ ਮੁੰਡਾ ਬਣਦਾ, ਜਾਂ ਕਹਿ ਦਈਏ ਵੀ ਇਹ ਕਾਫੀ ਮੁਸ਼ਕਲਾਂ ਜਿਹੜੀ ਇਹ ਗੱਲਾਂ ਨੇ।
ਹਾਂਜੀ, ਪਰ ਅਸੀਂ ਛੱਡਣਾ ਵੀ ਨਹੀਂ ਚਾਹੁੰਦੇ। ਇਹ ਕਿਸਮਤ ਵਾਲਿਆਂ ਨੂੰ ਇਹ ਲਾਈਨ ਮਿਲਦੀ ਹੈ, ਪਰਮਾਤਮਾ ਦੇ ਗੁਰੂ ਲੜ ਲੱਗਣਾ ਇਹ ਬਹੁਤ ਵੱਡੀ ਗੱਲ ਹੈ। ਪਰ ਅਸੀਂ ਚਾਹੁੰਦੇ ਵੀ ਨਹੀਂ ਇਹ ਛੱਡਣਾ, ਪਰ ਜਿੱਦਾਂ ਦੇ ਹਾਲਾਤ ਵਾ ਫਿਰ ਕੀ ਕਰੀਏ, ਫਿਰ ਸਾਰੇ ਪਾਸੋਂ ਬੰਦਾ ਹਾਰ ਜਾਂਦਾ, ਕੀ ਕਰਨਾ ਹੈ ਕਿ ਇੰਨੇ ਜੋ ਇੰਨਾ ਗੁਜ਼ਾਰਾ ਨਹੀਂ ਹੈਗਾ ਇੰਨੇ ਦੇ ਵਿੱਚ ਕੁਛ ਵੀ ਜੇ ਸੋਚੀਏ ਆਪਾਂ ਤੇ।
ਸੋ ਬਾਕੀ ਜੀ ਜਿਵੇਂ ਪਰਿਵਾਰ ਦਾ ਕਹਿਣਾ ਵੀ ਅਸੀਂ ਜਿਹੜੀ ਇਹ ਡਿਊਟੀ ਹੈ ਛੱਡਣਾ ਵੀ ਨਹੀਂ ਚਾਹੁੰਦੇ, ਪਰ ਮਜਬੂਰ ਹਾਂ, ਕੀ ਕਰੀਏ, ਬੱਚੇ ਦੀ ਬਿਮਾਰੀ ਦੀ ਜਿਹੜਾ ਕਿ ਲਗਾਤਾਰ ਇਲਾਜ ਹੋਣਾ, ਲਗਾਤਾਰ ਜਿਹੜੇ ਕਿ ਹਰ ਮਹੀਨੇ ਖਰਚਾ ਵੱਧਦਾ ਹੀ ਜਾਣਾ ਹੈ। ਬੱਚੀ ਨੂੰ ਸਕੂਲ ਜਾਣਾ ਲਾਣਾ ਪਵੇਗਾ ਜਦੋਂ, ਉਦੋਂ ਵੀ ਸਪੈਸ਼ਲ ਇਸ ਬੱਚੀ ਵਾਸਤੇ ਕੋਈ ਜਿਹੜਾ ਕਿ ਕਰਨਾ ਪਵੇਗਾ, ਕਿਉਂਕਿ ਇੱਕਦਮ ਹੀ ਬੱਚੀ ਜਿਹੜੀ ਕਿ ਡਿੱਗ ਜਾਂਦੀ ਹੈ। ਹਰ ਵਕਤ ਬੱਚੀ ਦੀ ਕੇਅਰ ਦੇ ਲਈ ਕੋਈ ਨਾ ਕੋਈ ਜ਼ਰੂਰ ਜਿਹੜਾ ਕਿ ਕੋਈ ਹੱਲ ਕਰਨਾ ਪਵੇਗਾ, ਤਾਂ ਹੀ ਬੱਚੀ ਜਿਹੜੀ ਕਿ ਸਕੂਲ ਜਾ ਸਕੇਗੀ। ਸੋ ਇਸ ਪਰਿਵਾਰ ਦੀ ਮਦਦ ਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਕਿ ਆਉਣਾ ਚਾਹੀਦਾ। ਬਹੁਤ ਦੁਨੀਆ ਤੇ ਲੋਕ ਨੇ, ਬੜੇ ਦੁਖੀਆਂ ਦਾ ਸਹਾਰਾ ਬਣਦੇ ਨੇ, ਪਰ ਇਸ ਗ੍ਰੰਥੀ ਸਿੰਘ ਦੇ ਪਰਿਵਾਰ ਦੀ ਲਈ ਮਦਦ ਲਈ ਸਾਨੂੰ ਜ਼ਰੂਰ ਆਉਣਾ ਚਾਹੀਦਾ ਹੈ। ਅਸੀਂ ਵੀਡੀਓ ਵਿੱਚ ਗ੍ਰੰਥੀ ਸਿੰਘ ਦਾ ਨੰਬਰ ਅਤੇ ਬੱਚੀ ਦਾ ਅਕਾਊਂਟ ਨੰਬਰ ਜਿਹੜਾ ਕਿ ਅਟੈਚਮੈਂਟ ਕਰਾਂਗੇ। ਸੋ ਜ਼ਰੂਰ ਮਦਦ ਦੇ ਲਈ ਵੱਧ ਤੋਂ ਵੱਧ ਬੱਚੀ ਦੇ ਅੱਗੇ ਆਓ ਜੀ। ਸਾਥੀ ਬਲਜੀਤ ਦਾ ਮਲੇਰਕੋਟਲਾ ਤੋਂ ਪਰਮ ਸਿੰਘ ਵਾਲਾ, ਧੰਨਵਾਦ ਜੀ।